ਪਤਾ ਨਹੀਂ ਕਿੱਥੇ ਚੱਲ ਗਏ ਹੁਣ। ਤੁਸੀਂ ਕਿੱਥੇ ਚੱਲ ਗਏ ਸੀ?
ਬੈਠੇ? ਉਹ ਜਾਣਾ ਕਿੱਥੇ ਸੀ, ਮੈਂ ਤਾਂ ਬਾਹਰ ਚੱਲਿਆ ਸੀ। ਸਾਰਾ ਮੂਡ ਖਰਾਬ ਕਰਤਾ ਡੈਡੀ ਨੇ ਵੀ।
ਕੀ ਗੱਲ ਹੋਈ ਆ?
ਗੱਲ ਕੀ ਹੋਈ ਆ, ਪੈਸੇ ਮੰਗਣ ਦੇ, ਉਹਦਾ ਸੁਨਾਹ ਲੈ ਆਉਂਦੇ ਆ ਛੇ ਲੱਖ ਰੁਪਈਆ ਉਹੀ।
ਤੁਸੀਂ ਨਾ ਚੁੱਪ ਕੀਤੇ ਰਿਹਾ ਕਰੋ, ਸਿੱਧੀ ਸਾਫ਼ ਸਿੱਧੀ ਗੱਲ
ਤੇ ਮੈਂ ਚੰਗੀਆਂ ਸੁਣਾਈਆਂ ਵਾ। ਮੈਂ ਰੁਪਈਆ ਮਿਲਣਾ ਦੋ ਲੱਖ, ਤਿੰਨ ਹਿੱਸੇ ਹੋਣੇ ਉਹਦੇ।
ਸਿੱਧੀ ਗੱਲ ਦੱਸ ਦੋ ਉਹਨਾਂ ਨੂੰ, ਸਾਡੇ ਕੋਲ ਪੈਸੇ ਨਹੀਂ ਹੈਗੇ, ਜਦੋਂ ਹੋਣਗੇ ਨਾ ਅਸੀਂ ਦੇ ਦਾਂਗੇ, ਠੀਕ ਆ ਨਾ?
ਮੈਂ ਤੈਨੂੰ ਪੈਲੀ ਲਿਖਾ ਕੇ ਦੱਸੂਗਾ।
ਬਹੁਤੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ ਆ।
ਮੈਂ ਪੈਲੀ ਲਿਖਾ ਕੇ ਦੱਸੂਗਾ, ਜਿਹੜਾ ਅੱਧਾ ਕਿੱਲਾ ਲਿਆ ਨਹੀਂ ਉਹਦੇ ਕੋਲ ਜੋਬਨ ਕੋ, ਉਹ ਲੈਣ ਨੂੰ ਫਿਰਦੇ ਆ ਕਿ ਅੱਗ ਤੇ ਉਹ ਲੱਗੀ ਆ, ਇੱਕ ਨਾਲ ਥਾਂ ਦੇ ਕੇ ਅੱਧਾ ਕਿੱਲਾ ਲਿਆ ਵਾ।
ਹਾਂਜੀ। ਮੰਮੀ ਵੇਖ ਲਓ ਕਿੱਦਾਂ ਭੁੜਕਦੇ ਸੀ।
ਮੰਮੀ ਨੇ ਤਾਂ ਭੁਰਕਣਾ ਹੀ ਆ, ਉਧਰ ਵੀ ਜਾਂਦੇ ਡੇਲੀ ਹੁਣ।
ਮੈਂ ਨਾ ਕੱਪੜੇ ਸੁੱਕਣੇ ਪਾਉਣ ਗਈ ਕੋਠੇ ਤੇ, ਇਹ ਬੜੀਆਂ ਹੱਸ ਹੱਸ ਗੱਲਾਂ ਕਰਨ ਡੀਆਂ ਸੀ ਦੋਵੇਂ ਜਾਣੀਆਂ।
ਅੱਛਾ। ਅੱਛਾ।
ਸਕੂਟਰੀ ਦੀ ਵਧਾਈ ਦੇਣ ਗਈ ਹੋਣੀ ਮੰਮੀ, ਜਾਂ ਕਹਿੰਦੀ ਹੋਣੀ ਸਿੱਖ ਲੈ ਛੇਤੀ ਛੇਤੀ।
ਉਹ ਜਾਣਾ ਹੀ ਆ ਉਧਰ। ਉਹ ਜਾਣਾ ਹੀ ਆ, ਲੈ ਕੇ ਇਹਨਾਂ ਦਿੱਤੀ ਆ, ਮੈਨੂੰ ਕਿਹੜਾ ਪਤਾ ਨਹੀਂ ਆ। ਡੈਡੀ ਦਾ ਮੈਨੂੰ ਸਾਰਾ ਪਤਾ ਵਾ ਵੀ ਕਿੰਨਾ ਕਰਦਾ ਉਹਦੇ ਨਾਲ। ਨਿੱਕੇ ਹੁੰਦੇ ਤੋਂ ਨਾ ਡੈਡੀ ਨੇ ਉਹਦੇ ਨਾਲ ਹੀ ਕੀਤਾ ਵਾ, ਮੇਰੇ ਨਾਲ ਕਦੇ ਨਹੀਂ ਕੀਤਾ। ਅਰੇ ਮੰਮੀ ਪਤਾ ਨਹੀਂ ਕਿੱਦਾਂ ਸਾਡੇ ਵੱਲ ਸੀ।
ਉਹਨਾਂ ਚਿਰ ਹੀ ਜਿੰਨਾ ਚਿਰ ਉਹ ਇੱਥੇ ਹੀ। ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਠੀਕ ਆ ਨਾ?
ਪਤਾ ਨਹੀਂ ਕੀ।
ਤੁਸੀਂ ਸਿੱਧਾ ਉਹਨਾਂ ਨੂੰ ਜਵਾਬ ਦੇ ਦਿਓ ਕਿ ਅਸੀਂ ਨਹੀਂ ਦੇਣੇ ਪੈਸੇ।
ਜਿੱਦਾਂ ਮੈਨੂੰ ਤੰਗ ਕਰਨ ਡੇ ਆ ਨਾ, ਕੋਈ ਨਹੀਂ ਟੈਨਸ਼ਨ ਨਾ ਲੈ, ਕੋਈ ਨਾ ਕੋਈ ਨੁਕਸਾਨ ਕਰੂੰਗਾ ਇਹਨਾਂ ਦਾ ਹੁਣ ਮੈਂ।
ਹੁਣ ਤੁਸੀਂ ਕੀ ਕਰਨਾ ਵਾ?
ਕੋਈ ਨਹੀਂ ਦੱਸੂਗਾ ਤੈਨੂੰ ਮੈਂ ਕੀ ਕਰਨਾ ਵਾ। ਛੇ ਲੱਖ ਦੀ ਤਾਂ ਗੱਲ ਹੈਗੀ ਹੈਗੀ ਆ, ਨਾਲ ਪੰਦਰਾਂ ਲੱਖ ਵੀ ਮੰਗਣ ਡੇ ਆ।
ਪੰਦਰਾਂ ਲੱਖ ਕਾਹਦਾ ਮੰਗਣ ਡੇ ਹੁਣ?
ਉਹ ਥਾਂ ਦਾ ਮੰਗਣ ਡੇ, ਉਹ ਦੋ ਹਿੱਸੇ ਕਹਿੰਦੇ ਲਿਆਉਣੇ ਆ, ਤੀਹ ਲੱਖ ਦਾ ਥਾਂ ਵਾ ਇਹ।
ਜਿੱਦਾਂ ਮੰਮੀ ਭੁੜਕਣ ਡੇ ਆ ਨਾ, ਕੋਈ ਪੈਸਾ ਨਹੀਂ ਦੇਣਾ ਅਸੀਂ।
ਉਹ ਕਰੀਏ ਕੀ, ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਟੈਨਸ਼ਨਾਂ 'ਚ ਪਾਤਾ ਇਹਨਾਂ ਨੇ।
ਅਸੀਂ ਗਾੜੀ ਮੁੰਡੇ ਬਾਰੇ ਨਹੀਂ ਸੋਚਣਾ ਗਾ, ਉਹਨੂੰ ਵੀ ਪੜ੍ਹਨੇ ਪਾਉਣਾ ਵਾ।
ਉਹ ਪਰਨੇ ਤੇ ਪਾਉਣਾ ਵਾ, ਅੱਗ ਬਸ ਪਤਾ ਕਾਦੀ, ਉਹ ਅੱਧੇ ਕਿੱਲੇ ਦੀ ਵੀ ਅੱਧਾ ਕਿੱਲਾ ਵਾਪਸ ਲੈ ਕੇ ਦੇ ਦਈਏ ਉਹਨੂੰ। ਦੇਣਾ ਮੈਂ ਵੀ ਨਹੀਂ ਹੁਣ।
ਜਿੱਦਾਂ ਇਹ ਆਕੜਦੇ ਨਾ, ਤੁਸੀਂ ਵੀ ਆਕੜ ਜੋਗੇ ਹੋ।
ਕੋਈ ਗੱਲ ਨਹੀਂ, ਤੂੰ ਪਰਵਾਹ ਨਾ ਕਰ, ਇਦਾਂ ਦੀ ਸਕੀਮ ਬਣਾਉਂਗਾ ਨਾ ਇਹਨਾਂ ਦੀ ਮੈਂ, ਯਾਦ ਕਰਨਗੇ ਹੁਣ ਫੇਰ ਇਹ।
ਪਤਾ ਨਹੀਂ ਕੀ ਸੋਚਦੇ ਆ, ਉਹਦੇ ਬਾਰੇ ਸੋਚੀ ਜਾਂਦੇ ਬਸ। ਪਹਿਲਾਂ ਇਹ ਮੁੰਡਾ ਚੰਗਾ ਲੱਗਦਾ ਸੀ।
ਪਤਾ ਨਹੀਂ ਉਹਨੇ ਕੀ ਧੂੜਤਾ ਵਾ। ਮੰਮੀ ਦੇ ਸਿਰ ਪਾਣੀ ਕੀ ਧੂੜਤਾ ਵਾ ਉਹਨੇ। ਜਦੋਂ ਮਰਜ਼ੀ ਆ ਉੱਥੇ ਵੇਖ ਲਓ, ਜਦੋਂ ਮਰਜ਼ੀ ਵੇਖ ਲਓ ਉੱਥੇ ਹੁੰਦੀ ਏ।
ਪਹਿਲਾਂ ਮੰਮੀ ਇੱਥੇ ਚੰਗੇ ਹੁੰਦੇ ਆ, ਜਦੋਂ ਉਧਰੋਂ ਆਉਂਦੇ ਆ ਨਾ, ਉਦੋਂ ਆਣ ਕੇ ਗੱਲਾਂ ਕਰਦੇ ਆ। ਕੀ ਪਤਾ ਕੀ ਸਿਖਾਉਂਦੀ ਰਹਿੰਦੀ ਆ।
ਉਹ ਕੀ ਪਤਾ, ਮੈਨੂੰ ਤਾਂ ਲੱਗਦਾ ਉਹਨਾਂ ਨੇ ਕਹਿਤਾ ਵਾ ਕਿ ਘਰ ਬਾਰ ਬਣਾਓ ਸਾਡਾ, ਇੱਥੇ ਆ ਜਿਓ।
ਉਹ ਵੀ ਬੜੇ ਚਲਾਕ ਆ, ਕਹਿੰਦੇ ਨੇ ਨਾ ਸਕੂਟਰੀ ਲੈ ਦੇਣਗੇ, ਤੇ ਹੁਣ ਅਸੀਂ ਇਹਨਾਂ ਨੂੰ ਘਰ ਵੱਲੋਂ ਕਵਾਂਗੇ, ਘਰ ਵੀ ਬਣਾ ਦੇਣਾ ਇਹਨਾਂ ਨੇ।
ਕੋਈ ਗੱਲ ਨਹੀਂ, ਘਰ ਤਾਂ ਮੈਂ ਚੰਗੀ ਤਰ੍ਹਾਂ ਬਣਵਾ ਕੇ ਦਊਂਗਾ, ਲੈ ਲੈਣ ਮੇਰੇ ਕੋਲ ਪੈਸੇ ਚੰਗੀ ਤਰ੍ਹਾਂ ਹੀ। ਸਕੂਟੀ ਹਜੇ ਵੀ ਥੱਲੇ ਲੱਗੀ ਆ, ਤੇ ਨਾਲੇ ਮੈਨੂੰ ਲੱਗਦਾ ਘਰ ਹੈ ਵੀ ਕੋਈ ਨਹੀਂ ਆ, ਤੇ ਜਾਨਵਰ ਨੇ ਤੇ ਇਹ ਕੰਮ ਕਰਨਾ ਨਹੀਂ ਆ, ਇਹ ਲੱਗਦਾ ਕੰਮ ਮੈਨੂੰ ਹੀ ਕਰਨਾ ਪੈਣਾ।
ਦਲਜੀਤ, ਇਹ ਕੀ ਕਰਨ ਲੱਗਾ ਵਾ?
ਉਹ ਕੁਝ ਨਹੀਂ ਮੰਮੀ, ਇੱਟਾਂ ਪਈਆਂ ਇੱਥੇ ਤੇ ਮੈਂ ਸੋਚਣ ਡਿਆ ਸੀ ਥੱਲੇ ਡਿੱਗ ਨਾ ਜਾਣ ਕਿਤੇ, ਉਹ ਜਾਨਵਰ ਨਾ ਸੁੱਟਦੇ ਕੋਈ ਕਿਤੇ ਰਾਤ ਨੂੰ।
ਲਿਆ ਇੱਟ ਮੈਨੂੰ ਫੜਾ।
ਓਏ ਆ ਵੀ ਮੰਮੀ ਇੱਟਾਂ ਵਾ। ਮੈਂ ਕਿਹਾ ਥੱਲੇ ਨਾ ਨਿਆਣਾ ਵੀ ਆ ਤੇ ਨਵੀਂ
ਕੋਈ ਗੱਲ ਨਹੀਂ, ਮੈਨੂੰ ਵੀ ਦਿਖਣ ਡਈਆਂ ਇੱਟਾਂ ਵਾ। ਕੋਈ ਨਹੀਂ, ਮੈਂ ਰੱਖ ਦਿੰਨੀ ਆ ਇੱਟਾਂ। ਤੇ ਨਾਲੇ ਨਾ ਮੇਰੀ ਸੁਣ ਗੱਲ।
ਕਿਤੇ ਕੋਈ ਬਿੱਲੀ ਬਾਲੀ ਸੁੱਟ ਨਾ ਦਵੇ ਥੱਲੇ।
ਆਹੋ, ਤਾਂ ਹੀ ਤੇ ਇੱਟਾਂ ਇੱਧਰ ਲਿਆ ਕੇ ਮੈਂ ਰੱਖੀਆਂ ਵਾ ਵੀ ਬਿੱਲੀ ਫੇਰ ਨਾ ਚੁੱਕ ਕੇ ਕੰਧ ਤੇ ਰੱਖ ਦੇ, ਤੇ ਜੇ ਕਿਤੇ ਉਹ ਬਿੱਲੀ ਮੇਰੇ ਹੱਥ ਆ ਗਈ ਨਾ ਤੇ ਰਹਿਣ ਉਹਨੂੰ ਵੀ ਨਹੀਂ ਮੈਂ ਦਿੰਦੀ।
ਉਹ ਚਲੋ ਵਧੀਆ ਕੀਤਾ ਤੁਸੀਂ ਸਾਈਡ ਤੇ ਰੱਖਤੀਆਂ, ਮੈਂ ਵੀ ਸਾਈਡ ਤੇ ਰੱਖਣ ਲੱਗਾ ਸੀ।
ਚੱਲ ਤੇਰੀ ਸਿਆਣਪ ਆ, ਸਾਈਡ ਤੇ ਰੱਖਣ ਲੱਗਾ ਸੀ।
ਉਹ ਤੇ ਬਚਾਅ ਹੀ ਹੋ ਗਿਆ ਈ ਓ। ਜੇ ਕਿਤੇ ਮੰਮੀ ਵੇਖਣ ਵੀ ਇੱਟ ਸੁੱਟਦੇ ਇਹਨੂੰ ਤੇ ਮੇਰਾ ਤਾਂ ਨਾਂ ਲੱਗ ਜਾਣਾ ਸੀ। ਆ ਤਾਂ ਰੱਬ ਹੀ ਬਚਾ ਗਿਆ ਈ ਮੈਨੂੰ।
ਨੀ ਸੰਦੀਪ, ਕਿੱਥੇ ਆ? ਬਾਹਰ ਨਿਕਲ ਹਾਂ ਜਰੀ ਕਿ ਤੂੰ।
ਹੁਣ ਕੀ ਹੋ ਗਿਆ ਮੰਮੀ ਨੂੰ?
ਇੱਧਰ ਆ ਬਾਹਰ, ਤੈਨੂੰ ਮੈਂ ਦੱਸਦੀ ਆ।
ਕੀ ਗੱਲ ਹੋਈ ਆ?
ਹੁਣ ਆ ਕੀ ਆ, ਦਲਜੀਤ ਕੋਠੇ ਤੇ ਇੱਟਾਂ ਲੈ ਕੇ ਖਲੋਤਾ ਸੀ, ਉਹਨਾਂ ਦੇ ਥੱਲੇ ਸਕੂਟਰੀ ਖਲੋਤੀ ਸੀ ਤੇ ਮਾਰਨ ਲੱਗਾ ਸੀ। ਉਹ ਤਾਂ ਰੱਬ ਵੱਲੋਂ ਮੈਂ ਉੱਤੇ ਹੀ ਚਲ ਗਈ ਆ।
ਮੰਮੀ, ਉਹਨਾਂ ਨੂੰ ਕੀ ਲੋੜ ਏ ਉੱਧਰ ਸੁੱਟਣ ਦੀ?
ਉਹਨਾਂ ਨੂੰ ਸਭ ਲੋੜ ਵਾ, ਮੈਂ ਸਭ ਕੁਝ ਜਾਣਦੀ ਆ।
ਮੰਮੀ ਤੁਸੀਂ ਨਾ ਬਸ ਸਾਡੇ ਦੁਆਲੇ ਹੀ ਰਹਿੰਦੇ ਬਸ ਦੋਵਾਂ ਜੀਆਂ ਦੇ।
ਮੰਮੀ ਸ਼ਦੈਨ ਜੋ ਹੋ ਗਈ ਆ ਤਾਂ ਤੁਹਾਡੇ ਦੁਆਲੇ ਰਹਿੰਦੀ ਆ।
ਉਹ ਤੇ ਮੈਂ ਉਹਨਾਂ ਨੂੰ ਆਪ ਕਿਹਾ ਸੀ, ਮੈਂ ਕਿਹਾ ਥੱਲੇ ਰੱਖ ਦਿਓ, ਉੱਪਰ ਪਈਆਂ ਵਾ।
ਜੇ ਕੋਈ ਕਵੇ ਨਾ ਮੈਂ ਝੂਠ ਮੰਨ ਸਕਦੀ ਆ, ਪਰ ਮੈਂ ਆਪਣੀ ਅੱਖਾਂ ਨਾਲ ਵੇਖਿਆ ਵਾ ਵੀ ਇਹ ਕੀ ਕਰਨ ਡਿਆ ਸੀਗਾ।
ਬਸ ਤੁਸੀਂ ਤੇ ਝੂਠੇ ਇਲਜ਼ਾਮ ਹੀ ਲਾਉਣੇ ਹੁੰਦੇ ਆ, ਕਦੀ ਕੋਈ ਲਾਤਾ ਕਦੀ ਕੋਈ ਲਾਤਾ।
ਮੈਂ ਝੂਠੇ ਇਲਜ਼ਾਮ ਨਹੀਂ ਲਾਉਂਦੀ। ਉਹਨੂੰ ਸਮਝਾ ਲਾ ਵੀ ਅੱਗੇ ਤੋਂ ਉਹਨਾਂ ਦਾ ਕੋਈ ਨੁਕਸਾਨ ਹੋ ਗਿਆ ਤੇ ਸਿੱਧਾ ਨਾਂ ਦਲਜੀਤ ਦਾ ਲੱਗਣਾ ਹੀ। ਥੱਲੇ ਮੁੰਡਾ ਵੀ ਖੇਡਦਾ ਹੁੰਦਾ ਵਾ, ਰੱਬ ਨਾ ਕਰੇ ਉਹਦੇ ਸਿਰ 'ਚ ਵੱਜ ਜਾਂਦੀ ਫੇਰ ਕੌਣ ਜ਼ਿੰਮੇਵਾਰ ਸੀ?
ਜਾਓ ਜੋ ਕਰਨਾ ਕਰ ਲਓ, ਠੀਕ ਆ ਨਾ?
ਤੁਸੀਂ ਮਾਰ ਕੇ ਦੱਸਿਓ, ਫਿਰ ਤੁਹਾਨੂੰ ਮੈਂ ਕਰਕੇ ਦੱਸੂਗੀ।
ਮਾਰ ਕੇ ਦੱਸਿਓ।
ਸਗੋਂ ਇਹ ਨਹੀਂ ਕਹਿੰਦੀ ਵੀ ਉਹਦੀ ਗਲਤੀ ਹੈ, ਕੋਈ ਨਹੀਂ ਮੈਂ ਸਮਝਾਉਂਗੀ।
ਤੇ ਜਦੋਂ ਮੰਮੀ ਮੈਂ ਤੁਹਾਨੂੰ ਦੱਸਣ ਡਈ ਆ ਕਿ ਮੈਂ ਉਦੋਂ ਕਹਿ ਕੇ ਆਈ ਉਹਨਾਂ ਨੂੰ, ਮੈਂ ਕਿਹਾ ਥੱਲੇ ਰੱਖ ਦਿਓ, ਇੱਟਾਂ ਉੱਪਰ ਪਈਆਂ ਵਾ।
ਤੂੰ ਉਹਨਾਂ ਨੂੰ ਜੇ ਕਹਿ ਕੇ ਆਈ ਤੇ ਜੇ ਤੂੰ ਐਡੀ ਸਿਆਣੀ ਹੈ ਤਾਂ ਆਪ ਹੀ ਚੁੱਕ ਕੇ ਥੱਲੇ ਰੱਖ ਦਿੰਦੀ। ਤੂੰ ਕਹਿਣਾ ਰੱਖੀਆਂ?
ਤੇ ਮੇਰਾ ਨਹੀਂ ਟਾਈਮ ਹੈਗਾ ਸੀ ਇੰਨਾ।
ਤੇਰਾ ਟਾਈਮ ਤਿੰਨ ਇੱਟਾਂ ਚੁੱਕਣ ਜੋਗਾ ਹੈ ਨਹੀਂ, ਉਹਦਾ ਹੈਗਾ ਸੀ ਜਿਹੜਾ ਚੇਚਾ ਗਿਆ ਸੀ।
ਤੁਹਾਨੂੰ ਬੜਾ ਦੁੱਖ ਆਉਣ ਡਿਆ ਵਾ।
ਮੈਨੂੰ ਦੁੱਖ ਆਉਂਦਾ ਹੀ ਆ।
ਤੇ ਜੇ ਹਾਂ ਗੱਲ ਵਾ ਨਾ, ਤੁਸੀਂ ਕਹਿੰਦੇ ਸਾਡੇ ਤੇ ਇਲਜ਼ਾਮ ਲਾਉਂਦੇ, ਤੇ ਹੁਣ ਫਿਰ ਮੈਂ ਮਾਰ ਕੇ ਦੱਸੂਗੀ। ਨਹੀਂ ਹੁਣ ਤੁਹਾਨੂੰ ਬੜਾ ਦੁੱਖ ਹੁੰਦਾ ਵਾ, ਜਦੋਂ ਕੱਢਿਆ ਉਦੋਂ ਨਹੀਂ ਦੁੱਖ ਆਇਆ ਸੀ।
ਨਹੀਂ, ਉਦੋਂ ਵੀ ਦੁੱਖ ਆਉਂਦਾ ਸੀ, ਉਦੋਂ ਤੁਸੀਂ ਦੋਵੇਂ ਜੀ ਮੀਸਣੇ ਬਣੇ ਸੀ। ਪਤਾ ਨਹੀਂ ਮੇਰੇ ਸਿਰ 'ਚ ਕੀ ਧੂੜਿਆ ਸੀ, ਮੈਨੂੰ ਤੁਸੀਂ ਦੋਵੇਂ ਜਾਣੇ ਲੱਭਦੇ ਸੀ, ਉਹ ਲੱਭਦੇ ਹੀ ਨਹੀਂ ਸੀ।
ਲੱਭਦੇ ਨਹੀਂ ਆਹੋ, ਅਸੀਂ ਤੇ ਬਾਬਿਆਂ ਤੇ ਜਾਂਦੇ ਆ ਨਾ, ਕੁਝ ਕਰਾ ਕੇ ਲਿਆਉਂਦੇ ਆ।
ਔਰ ਮੈਨੂੰ ਕੀ ਪਤਾ, ਸਵੇਰ ਤੋਂ ਜਾਨੀ ਆ ਤੇ ਸ਼ਾਮਾਂ ਨੂੰ ਆਉਂਦੀ ਆ। ਬਾਬਿਆਂ ਕੋ ਜਾਨੀ ਆ ਕਿ ਕਿੱਥੇ ਜਾਨੀ ਆ, ਤੈਨੂੰ ਪਤਾ ਹੋਊਗਾ।
ਬਾਬਿਆਂ ਕੋ ਜਾਨੀ ਆ, ਮੂੰਹ ਚੁੱਕਦੇ ਤੇ ਮੇਰੇ ਵੱਲ ਆ ਜਾਂਦੇ ਆ। ਇਹਨਾਂ ਦੀ ਮੈਨੂੰ ਸਮਝ ਨਹੀਂ ਆਉਂਦੀ ਇਹ ਕਿਉਂ ਗਏ ਭਲਾ ਉੱਪਰ। ਚੰਗਾ ਭਲਾ ਪਤਾ ਵਾ ਕਿ ਦਿਨੇ ਕੋਈ ਨਾ ਕੋਈ ਤੁਰਿਆ ਫਿਰਦਾ ਰਹਿੰਦਾ ਵਾ, ਇੰਨਾ ਦਿਮਾਗ ਨਹੀਂ ਕੰਮ ਕਰਦਾ ਕਿ ਕੁੰਡੀ ਲਾ ਲਾਂ ਮੈਂ ਉੱਪਰੋਂ। ਜੇ ਮੰਮੀ ਚੱਲ ਗਏ ਸੀ ਉੱਪਰ ਤੇ ਪਹਿਲਾਂ ਪਿੱਛੇ ਵੇਖ ਲੈਂਦੇ। ਸੁੱਟਣ ਲੱਗ ਪਏ ਇੱਟ।
ਤੁਹਾਨੂੰ ਆਵਾਜ਼ ਮੈਂ ਤਾਂ ਮਾਰੀ ਆ, ਮੈਨੂੰ ਦਲਜੀਤ ਦੇ ਇਰਾਦੇ ਚੰਗੇ ਨਹੀਂਗੇ ਲੱਗਦੇ।
ਹੁਣ ਕੀ ਹੋ ਗਿਆ ਵਾ?
ਹੁਣ ਆ ਕੀ ਆ, ਮੈਂ ਤਾਂ ਜਾਣ ਕੇ ਕੋਠੇ ਤੇ ਚੜੀ ਹਾਂ।
ਅੱਛਾ।
ਤੇ ਬਨੇਰੇ ਤੇ ਤਿੰਨ ਇੱਟਾਂ ਰੱਖ ਕੇ ਖਲੋਤਾ ਸੀਗਾ, ਇੱਕ ਇੱਟ ਹੱਥ ਵਿੱਚ ਫੜੀ ਸੀ।
ਉਹ ਕਰਨ
ਥੱਲੇ ਸਕੂਟਰੀ 'ਚ ਖਲੋਤੀ ਸੀ।
ਅੱਛਾ।
ਤੇ ਮੈਂ ਤਾਂ ਅਚਾਨਕ ਹੀ ਗਈ, ਦੁੱਧ ਪਿਆ ਸੀ ਤੇ ਮੈਂ ਕਿਹਾ ਜੋਤ ਨੂੰ ਕੋਠੇ ਥਾਣੀ ਆਵਾਜ਼ ਦੇ ਦਿੰਨੀ ਆ ਵੀ ਕਿਲੋ ਕੁ ਦੁੱਧ ਲੈ ਜਾ ਤੇ ਮੁੰਡੇ ਨੂੰ ਸੇਵੀਆਂ ਬਣਾ ਦੇ। ਚੱਲ ਬੜੀ ਰੀਝ ਨਾਲ ਖਾਂਦਾ ਹੁੰਦਾ।
ਅੱਛਾ।
ਜਦੋਂ ਇਹ ਇੱਟ ਸੁੱਟਣ ਲੱਗਾ ਨਾ ਤੇ ਮੈਂ ਤਾਂ ਉੱਥੋਂ ਹੀ ਆਵਾਜ਼ ਦਿੱਤੀ।
ਠੀਕ।
ਮੈਂ ਕਿਹਾ ਇਹ ਕੀ ਕਰਨ ਲੱਗਾ ਵਾਂ? ਇਹ ਕੁਛ ਨਹੀਂ ਮੰਮੀ, ਆਹ ਤੇ ਬਨੇਰੇ ਤੇ ਪਈਆਂ ਸੀ, ਮੈਨੂੰ ਇਹ ਹੀ ਕੋਈ ਜਾਨਵਰ ਨਾ ਸੁੱਟ ਜੇ, ਬਿੱਲੀ ਬੁੱਲੀ ਆਉਂਦੀ ਉਹ ਨਾ ਸੁੱਟ ਜੇ।
ਰਮਨ ਇੰਨੇ ਚਿਰ ਦੀਆਂ ਪਈਆਂ ਸੀ, ਪਹਿਲੋਂ ਤਾਂ ਡਿੱਗੀਆਂ ਨਾ ਉਹ।
ਉਹ ਡਿੱਗਣੀਆਂ ਨਹੀਂ ਸੀ, ਇਹਨੇ ਸੁੱਟਣੀਆਂ ਸੀ। ਫਿਰ ਮੈਂ ਨਾ ਇੱਟਾਂ ਤੇ ਬਨੇਰੇ ਤੋਂ ਚੁੱਕ ਕੇ ਥੱਲੇ ਰੱਖਤੀਆਂ ਤੇ ਨਾਲ ਮੈਂ ਇੰਨੀ ਗੱਲ ਵੀ ਕਹਿਤੀ, ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਵੀ ਇਹੋ ਡਰ ਵਾ ਵੀ ਬਿੱਲੀ ਫੇਰ ਨਾ ਚੁੱਕ ਕੇ ਕਿਤੇ ਬਨੇਰੇ ਤੇ ਇੱਟਾਂ ਲੈ ਜੇ। ਤੇ ਮੈਂ ਕਿਹਾ ਜੇ ਉਹ ਬਿੱਲੀ ਕਿਤੇ ਮੇਰੇ ਹੱਥ ਲੱਗ ਗਈ ਨਾ, ਫਿਰ ਉਹ ਜੀਂਦੀ ਨਹੀਂ ਰਹਿੰਦੀ।
ਰਮਨ ਤੈਨੂੰ ਮੈਂ ਇੱਕ ਗੱਲ ਦੱਸਾਂ, ਮੇਰਾ ਤਾਂ ਇਰਾਦਾ ਉਹਨਾਂ ਨੂੰ ਜੋਤ ਹੋਣਾ ਨੂੰ ਕਹੀਏ ਵੀ ਸਕੂਟਰੀ ਬਾਹਰ ਨਾ ਖਿਲਾਰਿਆ ਕਰੋ, ਇਹਨੇ ਇਹ ਕੰਮ ਕਰਨਾ ਹੀ ਕਰਨਾ ਵਾ।
ਚੱਲ ਏਦਾਂ ਸਿੱਧਾ ਨਾ ਨਾ ਕਵਾਂਗੇ, ਫਿਰ ਅਗਲਿਆਂ ਦੇ ਮਨ ਵਿੱਚ ਵੀ ਡਰ ਜਿਹਾ ਬਹਿ ਜਾਂਦਾ ਵਾ। ਉਹਨਾਂ ਨੂੰ ਇਹ ਕਵਾਂਗੇ ਵੀ ਤੁਸੀਂ ਅੰਦਰ ਹੀ ਲਾਇਆ ਕਰੋ, ਨਵੀਂ ਚੀਜ਼ ਵਾ, ਕਿਸੇ ਵੇਲੇ ਧਿਆਨ ਨਹੀਂ ਵੀ ਰਹਿੰਦਾ, ਸੌ ਜਾਣੇ ਦਾ ਨਾਂਗਾ ਵਾ ਉੱਧਰ ਨੂੰ। ਤੇ ਨਾਲੇ ਜਿੰਨੀ ਛੇਤੀ ਹੋ ਸਕਦਾ ਨਾ ਉਹਨਾਂ ਨੂੰ ਘਰ ਬਣਾ ਕੇ ਦਿਓ, ਆਪਣਾ ਬੂਹਾ ਜੰਨਾ ਮਾਰ ਕੇ ਅੰਦਰ ਤੇ ਬਹਿਣਗੇ ਨਾ। ਇਧਰੋਂ ਤਾਂ ਮੈਨੂੰ ਡਰ ਹੀ ਪੈ ਗਿਆ ਵਾ, ਜੇ ਮੁੰਡਾ ਕਿਤੇ ਨਿਆਣਾ ਥੱਲੇ ਖੇਡਦਾ ਹੁੰਦਾ ਉਹਦੇ ਸਿਰ ਸਰ 'ਚ ਵੱਜ ਜਾਂਦੀ, ਲੈਣੀਆਂ ਦੀਆਂ ਦੇਣੀਆਂ ਪੈ ਜਾਣੀਆਂ ਸੀ ਕਿ ਨਹੀਂ।
ਅਜੇ ਸਿਆਣਾ ਪੈਣਾ ਹੀ, ਨਿਆਣਾ ਕੋਈ ਹੁੰਦਾ ਤੇ ਉਹਨੂੰ ਤਾਂ ਬੰਦਾ ਸਮਝਾਏ।
ਉਹ ਉਹਨਾਂ ਦੇ ਕੰਮ ਸਾਰੇ ਸਿੱਧੇ ਹੋਣ ਡਏ ਤੇ ਇਹਨੂੰ ਚੰਗੇ ਨਹੀਂ ਲੱਗਣ ਡੇ। ਗੱਲ ਤੇ ਇਹ ਆ, ਹੋਰ ਤੇ ਗੱਲ ਕੋਈ ਨੀ ਗੀ ਹੈਗੀ, ਪਰ ਇਹਨੂੰ ਸਿਆਣੇ ਬਣਨਾ ਚਾਹੀਦਾ ਵਾ ਹੁਣ।
ਫਿਰ ਰਮਨ ਇਦਾਂ ਕਰੀਏ, ਇਹਨੇ ਨੁਕਸਾਨ ਕਰਨੋਂ ਹਟਣਾ ਨਹੀਂ ਆ। ਮੇਰਾ ਇਰਾਦਾ ਵੀ ਜਿਹੜੇ ਪੈਸੇ ਹੈਗੇ ਨਾ ਮੇਰੇ ਕੋਲ, ਉਹ ਸਾਰੇ ਕਢਾ ਕੇ ਨਾ ਤੇ ਉਹ ਜੋਬਨ ਨੂੰ ਦੇ ਦਾਂ ਵੀ ਆਹ ਲੈ ਤੂੰ ਘਰ ਬਣਾ। ਜਿਹੜਾ ਇਹਨਾਂ ਕੁਛ ਕਰਨ ਡਿਆ ਵਾ, ਕਦੀ ਵੀ ਕੁਛ ਕਰ ਸਕਦਾ ਵਾ।
ਕੋਈ ਗੱਲ ਨਹੀਂ, ਤੁਸੀਂ ਪੈਸੇ ਦਿਓ ਜੋਬਨ ਨੂੰ ਕਢਾ ਕੇ ਸਾਰੇ ਹੀ, ਪਿਆਲਾ ਫੜ, ਜੋ ਵੀ ਸਮਾਨ ਆ ਮੰਗਵਾ ਤੇ ਆਪਣਾ ਘਰ ਬਣਾਉਣਾ ਚਾਲੂ ਕਰ। ਇਧਰੋਂ ਖਤਰਾ ਹੀ ਆ, ਕੋਈ ਗੱਲ ਨਹੀਂ, ਵਰਕਸ਼ਾਪ ਇਧਰੇ ਰਹੂਗੀ, ਘਰ ਉਧਰ ਲੈ ਜਾਣਗੇ, ਕੋਈ ਡਰ ਖਤਰਾ ਤਾਂ ਨਾ ਹੋਊ, ਬੂਹਾ ਚੰਨਾ ਬੰਦ ਕਰਨਗੇ ਤੇ। ਪਰ ਨਾ ਮੈਨੂੰ ਤੇ ਇੱਕ ਗੱਲ ਦੀ ਹੈਰਾਨਗੀ ਆ, ਵੇਖ ਲੋ ਲਹੂ ਸਫੈਦ ਹੋਏ ਆ, ਸਗੋਂ ਤੂੰ ਖੁਸ਼ੀ ਕਰ ਵੀ ਮੇਰਾ ਭਰਾ ਨਾ ਨਵੀਂ ਚੀਜ਼ ਲੈ ਕੇ ਆਇਆ ਵਾ, ਸੜ ਬਲ ਕੇ ਕੋਲਾ ਹੀ ਹੋ ਚੱਲੇ ਆ। ਆ ਦੂਜੀ ਦਾ ਵੀ ਘਰ ਮੈਂ ਚੰਗਾ ਪੂਰਾ ਕੀਤਾ ਸੀ ਤਾਂ ਗਾੜੀ ਐਡੀ ਲੰਮੀ ਜ਼ਬਾਨ ਚਲਾਉਂਦੀ ਸੀ, ਮੰਮੀ ਉਦੋਂ ਤੇ ਉਹ ਚੰਗੇ ਨਹੀਂ ਸੀ ਲੱਗਦੇ ਜਦੋਂ ਘਰੋਂ ਕੱਢੇ ਸੀ, ਹੁਣ ਚੰਗੇ ਲੱਗਦੇ ਆ। ਮੈਂ ਕਿਹਾ ਤੁਹਾਡੀ ਅਸਲੀਅਤ ਮੇਰੇ ਸਾਹਮਣੇ ਆਈ ਹੁਣ ਵਾ, ਤਾਂ ਕਰਕੇ ਉਹ ਚੰਗੇ ਲੱਗਣ ਲੱਗੇ ਆ। ਪਹਿਲਾਂ ਤੂੰ ਵੀ ਮੂੰਹੋਂ ਠੱਗਣੀ ਬਣੀ ਰਹੀ ਆ।
ਦਲਜੀਤ ਦਾ ਸੁਣ ਲਾ, ਮੈਨੂੰ ਕਹਿੰਦਾ ਤੁਸੀਂ ਚੀਜ਼ਾਂ ਲੈ ਲੈ ਦੇਣ ਡੇ ਜੇ, ਤੇ ਮੈਂ ਕਿਹਾ ਉਹ ਰਾਤ ਦਿਨ ਹੱਥ ਤੇ ਉਹ ਤੇਲ ਨਾਲ ਲਪੇਟ ਛੱਡਦਾ ਵਾ, ਉਹ ਤੁਹਾਨੂੰ ਲੱਭਦਾ ਨਹੀਂ ਆ।
ਤੇ ਕੋਈ ਗੱਲ ਨਹੀਂ, ਸਾਨੂੰ ਡਰ ਪਿਆ, ਤੁਸੀਂ ਕਹਿਣਾ ਜਾਓ ਲੈ ਕੇ ਦਿੱਤੀ, ਜਿੱਥੇ ਤੁਸੀਂ ਨਾ ਜ਼ੋਰ ਲਾਉਣਾ ਲਾ ਲਓ। ਇੰਨਾ ਹੀ ਇਹ ਆਂਦੇ ਆ ਸਭ ਕੁਝ ਸਾਨੂੰ ਮਿਲ ਜੇ, ਪਰ ਹੁਣ ਉਹ ਗੱਲ ਬਣਨੀ ਨੀ ਗੀ।
ਇਹ ਤਾਂ ਹਟਦੇ ਨਹੀਂ ਦੋਵੇਂ ਜੀ ਤੇ।
ਪਛਤਾਉਣ ਡਏ ਇੱਕ ਹਿਸਾਬ ਦੇ ਦੋਵੇਂ ਜਾਣੇ।
ਮੇਰਾ ਇਰਾਦਾ ਪਤਾ ਕੀ ਆ, ਮੈਂ ਕਿਹਾ ਘਰ ਬਣਾਉਂਦਾ ਨਾ ਤੇ ਆਪਣਾ ਬੋਰੀ ਬਿਸਤਰਾ ਚੁੱਕੀਏ ਤੇ ਉੱਧਰ ਚੱਲ ਜਾਂਗੇ।
ਏਦਾਂ ਕਿੱਦਾਂ ਚੱਲ ਜਾਂਗੇ? ਆਪਣਾ ਹਿੱਸਾ ਲੈ ਕੇ ਜਾਵਾਂਗੇ। ਅੱਜ ਇਹਨੇ ਸਾਨੂੰ ਗੱਲਾਂ ਕੀਤੀਆਂ, ਭਲਕੇ ਉਹ ਗੱਲਾਂ ਕਰੂ। ਅਸੀਂ ਤੇ ਨਾ ਖੋਤੀਆਂ ਜੋਗੇ ਤੇ ਨਾ ਟੋਪੀਆਂ ਜੋਗੇ। ਮੁੜ ਕੇ ਜੀ ਪਛਤਾਉਣਾ ਵਾ। ਆਪਣਾ ਇਹਦੇ ਕੋਲ ਹਿੱਸਾ ਲੈ ਕੇ ਫੇਰ ਘਰੋਂ ਨਿਕਲਣਾ ਵਾ, ਏਦਾਂ ਪੈਰ ਨਹੀਂ ਪੁੱਟਣਾ।
ਇਹ ਤਾਂ ਕੋਈ ਹਿੱਸਾ ਲੈਣਾ ਕੋਈ ਸੌਖਾ ਵਾ?
ਸੌਖਾ ਕਿਉਂ ਨਹੀਂਗਾ? ਇਹਨੂੰ ਕੱਢ ਕੇ ਮਾਰਾਂਗਾ ਮੱਖੀ ਵਾਂਗੂ ਬਾਹਰ ਵੀ ਚੱਲ, ਜਿੱਦਾਂ ਉਹਨੇ ਬਣਾਇਆ ਤੂੰ ਵੀ ਬਣਾ ਫਿਰ।
ਇਹ ਤਾਂ ਛੇ ਲੱਖ ਰੁਪਈਆ ਜੋ ਬੰਦਾ ਨਹੀਂ ਦੇਣ ਡਿਆ ਤੇ ਸਾਨੂੰ ਇਹਨੇ ਕੀ ਦੇਣਾ ਉਥੋਂ?
ਤੁਹਾਨੂੰ ਮੈਂ ਲੈ ਕੇ ਦੱਸੂਗੀ, ਵੇਖਿਓ ਕਿੱਦਾਂ ਦਿੰਦਾ ਵਾ, ਡਿੰਗ ਦਾ ਦਊਗਾ ਇਹ ਪੈਸੇ। ਅਜੇ ਮੈਂ ਇਹਦੇ ਮੂੰਹ ਵੱਲ ਵੇਖਣ ਡਈ ਆ ਵੀ ਲੋਕਾਂ ਨੇ ਕਹਿਣਾ ਪੁੱਤ ਨਾਲ ਮਾਂ ਏਦਾਂ ਕੰਮ ਕਰਨ ਡਈ ਆ, ਪਰ ਨਾ ਮੈਨੂੰ ਆਪਣਾ ਅਸਲੀ ਰੂਪ ਇਹਨੂੰ ਵਿਖਾਉਣਾ ਹੀ ਪੈਣਾ।
ਇਹ ਤਾਂ ਤੇਰੀ ਗੱਲ ਸਹੀ ਆ। ਚੱਲ ਛੱਡ ਰਮਨ ਇਹਨਾਂ ਗੱਲਾਂ ਨੂੰ, ਬਣਾ ਕੋ ਚਾਹ ਪਾਣੀ ਪੀਏ।
ਚਲੋ ਮੈਂ ਬਣਾਉਣੀ ਚਾਹ। ਰਹਿਣਾ ਤਾਂ ਮੈਨੂੰ ਲੱਗਦਾ ਉਹਦੇ ਨਾਲ ਹੀ ਪੈਣਾ ਵਾ, ਪਰ ਏਦਾਂ ਨਹੀਂ ਮੈਂ ਜਾਂਦੀ। ਭਰਿਆ ਭਰਾਇਆ ਘਰ ਛੱਡ ਕੇ ਨਾ ਜਾਂਦੇ ਆ, ਆਪਣਾ ਵੀ ਹਿੱਸਾ ਲਵਾਂਗੇ ਤੇ ਜੋ ਬਣਦਾ ਥਾਂ ਦਾ ਉਹਦਾ ਵੀ ਦਵਾਵਾਂਗੇ।
ਇਧਰ ਇਧਰ ਆ, ਗੱਲ ਸੁਣ ਮੇਰੀ।
ਉਹ ਗੱਲ ਕੀ ਡੈਡੀ ਜੀ? ਦੱਸੋ।
ਉਹ ਮਾਂ ਤੇਰੀ ਮੈਨੂੰ ਕਹਿਣ ਡਈ ਸੀ ਵੀ ਇੱਟ ਮਾਰ ਤੇ ਲੱਗਾ ਤੂੰ ਉਹਨਾਂ ਦੇ।
ਉਹ ਡੈਡੀ ਜੀ, ਮੈਂ ਇੱਟ ਕਿਉਂ ਮਾਰਨੀ ਆ? ਮੈਂ ਨਾ ਇੱਟਾਂ ਥੱਲੇ ਰੱਖਣ ਡਿਆ ਸੀ, ਇੱਟਾਂ ਉੱਪਰ ਪਈਆਂ ਸੀ, ਥੱਲੇ ਨਾਲ ਸਕੂਟੀ ਲੱਗੀ ਹੁੰਦੀ ਆ, ਮੁੰਡਾ ਵੀ ਥੱਲੇ ਖੇਡਦਾ ਵਾ।
ਅੱਛਾ,
ਮੈਂ ਸੋਚਿਆ ਕਿਤੇ ਉਹਨਾਂ ਦੇ ਵੱਜ ਨਾ ਜਾਵੇ, ਕੋਈ ਜਾਨਵਰ ਨਾ ਸੁੱਟ ਦੇ ਕਿਤੇ।
ਛੇ ਸੱਤ ਮਹੀਨੇ ਹੋ ਗਏ ਉੱਥੇ ਇੱਟਾਂ ਪਈਆਂ ਨੂੰ, ਉਦੋਂ ਦੀਆਂ ਨਹੀਂ ਡਿੱਗੀਆਂ ਉਹ।
ਉਹ ਮੈਂ ਵੀ ਸਾਈਡ ਤੇ ਰੱਖਣ ਡਿਆ ਸੀ, ਤੁਸੀਂ ਸ਼ੱਕ ਕਰੀ ਜਾਂਦੇ ਹੋ ਮੇਰੇ ਤੇ। ਮੈਂ ਇੱਟਾਂ ਕਿਉਂ ਮਾਰਨੀ ਦੱਸੋ ਭਲਾ?
ਮੇਰੀ ਇੱਕ ਗੱਲ ਸੁਣ ਲੈ, ਜੇ ਉਹਨਾਂ ਦਾ ਕੋਈ ਨੁਕਸਾਨ ਹੋ ਗਿਆ ਨਾ, ਮੈਂ ਤੈਨੂੰ ਠੋਕ ਕੇ ਰੱਖ ਦੇਣਾ, ਤੈਨੂੰ ਮੈਂ ਦੱਸਦਾ। ਮੈਂ ਤੇਰੇ ਮੂੰਹ ਵੱਲ ਵੇਖਣ ਡਿਆ।
ਉਹ ਮੈਂ ਕਾਹਦਾ ਨੁਕਸਾਨ ਕਰਨਾ ਵਾ? ਅੱਗੇ ਮੇਰਾ ਝੂਠਾ ਨਾਲ ਲੱਗਦਾ, ਹੁਣ ਵੀ ਲਾਉਣ ਡੇ ਤੁਸੀਂ।
ਝੂਠਾ ਨਾ ਲਾਤਾ, ਉਦੋਂ ਤਾਂ ਸਹੁੰ ਖਾਣ ਗਿਆ ਤਾਂ ਖਾਧੀ ਨਹੀਂ ਫਿਰ ਤੂੰ।
ਉਹ ਜਿਹਨੂੰ ਉਹਨੇ ਪੈਸੇ ਦੇ ਕੇ ਲਿਆਂਦਾ ਸੀ ਨਾ, ਉਹਦੇ ਕਰਕੇ ਨਹੀਂ ਖਾਧੀ ਮੈਂ।
ਇਹ ਦੇ ਕੇ ਝੂਠਾ ਤੇ ਨਾਲੇ ਗਾੜੀਆਂ ਲੜਦਾ।
ਉਹ ਮੈਂ ਕਾਹਦਾ ਝੂਠਾ ਯਾਰ, ਤੁਸੀਂ ਮੇਰੇ ਤੇ ਸ਼ੱਕ ਕਰੀ ਜਾਂਦੇ ਹੋ।
ਮੇਰੀ ਗੱਲ ਸੁਣ ਲੈ, ਤੂੰ ਉਹਦੇ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਮੈਂ ਜਿਹੜੇ ਪੈਸੇ ਬਣਦੇ ਆ ਨਾ, ਉਹ ਪੈਸੇ ਦਊਂਗਾ, ਦੋ ਲੱਖ ਰੁਪਈਆ, ਹੋਰ ਕੋਈ ਪੈਸਾ ਨਹੀਂ ਦੇਣਾ ਮੈਂ।
ਤੂੰ ਨਹੀਂ ਦੇਣੇ ਉਹਦੇ ਪੈਸੇ?
ਨਹੀਂ, ਮੈਂ ਕੋਈ ਪੈਸਾ ਨਹੀਂ ਦੇਣਾ।
ਮੇਰੇ ਖਾਤੇ 'ਚ ਫਿਰ ਤੇਰਾਂ ਚੌਦਾਂ ਲੱਖ ਰੁਪਈਆ ਪਿਆ, ਮੈਂ ਚੁੱਕ ਉਹਨੂੰ ਦੇ ਦੇਣਾ, ਮੈਂ ਤੈਨੂੰ ਇੱਕ ਰੁਪਈਆ ਨਹੀਂ ਦੇਣਾ ਫਿਰ।
ਆ ਅੱਧ ਮੇਰਾ ਬਣਦਾ ਉਹ ਚ।
ਕਾਹਦਾ ਤੇਰਾ ਹੱਥ ਬਣਦਾ ਓਏ?
ਸਾਂਝੇ ਥਾਂ ਚੋਂ ਪੈਸੇ ਆਏ, ਕਿੱਥੋਂ ਆਏ ਹੋ? ਸਾਂਝੀ ਪੈਲੀ ਸਾਰਿਆਂ ਦੀ ਉਹ,
ਸਾਂਝੇ ਖਾਤੇ ਇੱਥੇ ਉਹ ਮੇਰੇ ਆ, ਮੈਂ ਜਿਹਨੂੰ ਮਰਜ਼ੀ ਦਵਾਂ ਨਾ ਦਵਾਂ।
ਜਿਹਨੂੰ ਮਰਜ਼ੀ ਦੇਵਾਂ। ਅੱਛਾ, ਮੈਂ ਤੁਹਾਡਾ ਕੱਖ ਨਹੀਂ ਲੱਗਦਾ?
ਲੱਗਦਾ ਵਾ ਤਾਂ ਫਿਰ ਸੱਚਾਈ ਤੇ ਨਹੀਂ ਨਾ ਚੱਲਦਾ ਤੂੰ।
ਸਜਾਈ ਉਹ ਝੂਠੇ ਨਾਲ ਆਈ ਜਿਹੜੇ ਮੇਰੇ, ਮੈਂ ਕਰਾਂ?
ਝੂਠੇ ਨਾ ਲਾਈ ਜਾਣ ਡਿਆ। ਕਦੀ ਤੂੰ ਟਰੈਕਟਰ 'ਚ ਰੇਤ ਪਾ ਦੇਣਾ, ਤੈਨੂੰ ਸ਼ਹਿਰਿਆਂ ਫੜ ਵੀ ਲਿਆ।
ਉਹ ਯਾਰ ਕਿੰਨੇ ਫੜਿਆ ਵਾ?
ਮੈਂ ਤੈਨੂੰ ਵੇਖਿਆ ਆਪ ਉਹਦੇ ਵੇਲੇ ਨਿਕਲਦਿਆ।
ਮੈਂ ਇਹੋ ਜਿਹਾ ਕੰਮ ਕਿਉਂ ਕਰਾਂ? ਅਗਲੇ ਦਾ ਕੰਮ ਚੱਲਣਾ ਚੱਲੀ ਜਾਵੇ।
ਹੁਣ ਤੂੰ ਕਹਿੰਦਾ ਮੈਂ ਪੈਸਾ ਨਹੀਂ ਦੇਣਾ ਉਹਦਾ ਕੋਈ, ਦੇਣਾ ਕਿਉਂ ਨਹੀਂ ਤੂੰ?
ਦੋ ਲੱਖ ਰੁਪਏ ਡੈਡੀ ਜੀ ਬਣਦਾ ਵਾ, ਛੇ ਲੱਖ ਦੇ ਤਿੰਨ ਹਿੱਸੇ ਬਣਦੇ ਆ, ਉਹੋ ਹੀ ਹੋਣੇ ਆ।
ਉਹ ਨਹੀਂ ਹੋਣੇ ਪੁੱਤ, ਜੋ ਅਸੀਂ ਕਵਾਂਗੇ ਉਹੀ ਹੋਊਗਾ। ਹੁਣ ਤੈਨੂੰ ਮੈਂ ਦੱਸਦਾ।
ਤੇ ਫਿਰ ਦੇਈ ਜਾਓ ਸਾਥ ਦਾ ਇਕੱਲੇ ਦਾ, ਕੋਈ ਗੱਲ ਨਹੀਂ, ਜੋ ਮੇਰੇ ਕੋਲ ਹੈਗਾ ਮੈਂ ਕਮਾਈ ਜਾਊਂਗਾ।
ਕੀ ਕਮਾਏਗਾ ਤੂੰ?
ਮੈਂ ਕਮਾਉਣ ਹੀ ਡਿਆ ਨਾ, ਤੁਹਾਡੇ ਕੋਲ ਕਦੀ ਮੰਗੇ ਆ?
ਮੰਗੇ ਨਹੀਂ ਆ।
ਘਰ ਚਲਾਉਣ ਹੀ ਡਿਆ ਮੈਂ।
ਹੁਣ ਤੈਨੂੰ ਨੌਕਰੀ ਮਿਲ ਗਈ ਆ ਤਾਂ ਤੈਨੂੰ ਗੱਲਾਂ ਆਉਣ ਲੱਗ ਪਈਆਂ, ਸਾਡੇ ਕੋਲ ਮੰਗ ਕੇ ਜਾਂਦਾ ਰਿਹਾ ਵਾਂ।
ਜਦੋਂ ਮੰਗਦਾ ਰਿਹਾ ਮੈਂ ਕਹਿੰਦਾ ਰਿਹਾ ਵਾਂ, ਮੈਂ ਤੁਹਾਨੂੰ ਕਦੀ ਮਨਾ ਕੀਤਾ ਵਾ?
ਤੇ ਅਹਿਸਾਨ ਕਰਨ ਡਿਆ ਵਾਂ।
ਮੈਂ ਤੁਹਾਨੂੰ ਕਦੋਂ ਕਿਹਾ ਵਾ? ਜੋ ਤੁਸੀਂ ਮੇਰੇ ਕੋਲ ਖਰਚਾ ਮੰਗਦੇ ਹੋ, ਮੈਂ ਦਿੰਦਾ ਨਾ, ਘਰ ਤੋਂ ਸੌਦਾ ਪਤਾ ਸਾਰਾ ਲਿਆਉਣਾ ਨਾ।
ਤੂੰ ਲਿਆ ਕੇ ਦੇਣਾ ਨਹੀਂ, ਹਸਾਨ ਕਰਨਾ ਸੀ? ਪਹਿਲਾਂ ਇੱਥੋਂ ਹੀ ਖਾਂਦਾ ਰਿਹਾ ਵਾ।
ਤੇ ਮੈਂ ਖਾਣ ਡਿਆ, ਮੈਂ ਮਨਾ ਕਦੋਂ ਕਰਦਾ ਵਾਂ?
ਉਹ ਮੇਰੀ ਇੱਕ ਗੱਲ ਸੁਣ ਲਾ, ਤੇਰੀ ਮਾਂ ਨੇ ਮੈਨੂੰ ਸ਼ਰੇਆਮ ਦੱਸਤਾ ਵੀ ਇੱਟ ਮ- ਸੁੱਟਦੇ ਲੱਗਾ ਸੀ ਉਧਰ।
ਝੂਠੇ ਇਲਜ਼ਾਮ ਲਾਉਣੇ ਆ ਨਾ, ਲਾਈ ਜਾਓ ਸੌ ਵਾਰੀ, ਮੈਂ ਇਹੋ ਜਿਹਾ ਕੰਮ ਕਦੀ ਨਹੀਂ ਕੀਤਾ।
ਜੇ ਉਹਨਾਂ ਦਾ ਕੋਈ ਨੁਕਸਾਨ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ ਤੇ ਤੇਰਾ ਵੇਖੀ ਹਾਲ ਤੇਰਾ ਮੈਂ ਕੀ ਕਰਦਾ, ਤੈਨੂੰ ਮੈਂ ਦੱਸਦਾ।
ਉਹ ਠੀਕ ਆ ਜੀ।
ਜਾ ਭੱਜ ਇੱਥੋਂ ਉੱਠ ਕੇ।
ਆ ਜਾ ਉੱਠ ਕੇ।
ਸ਼ਦਾਈ ਜਿਹਾ ਇਹ, ਤੁਹਾਨੂੰ ਨਹੀਂ ਮੈਂ ਦਿੰਦਾ ਰਿਹਾ। ਜੇ ਅਸੀਂ ਇੰਨਾ ਖਰਚਾ ਪਾਣੀ ਲਾ ਕੇ ਤੈਨੂੰ ਪੜਾਇਆ ਤਾਂ ਦੇਣਾ ਨਹੀਂ ਕਰ ਤੂੰ। ਹੱਦ ਹੋਈ ਐ ਇਹਦੇ ਵਾਲੀ।
ਆਇਆ ਨਹੀਂ ਗਾ ਅਜੇ ਤੱਕ। ਮੈਨੂੰ ਤਾਂ ਕਹਿਣਾ ਸੀ ਆ ਚੱਲੇ ਆ ਟਰੈਕਟਰ ਲੈ ਕੇ। ਚੱਲ ਆ ਹੀ ਜਾਂਦਾ ਆਪੇ, ਕੋਈ ਨਹੀਂ। ਲੈ ਲਵਲੀ ਕਿੱਧਰੋਂ ਆਉਣ ਡਿਆ ਵਾ?
ਲੈ ਜੋਬਨ ਖਲੋਤਾ, ਮਿਲੀ ਜਾਵਾਂ ਇਹਨੂੰ। ਹੁਣ ਬੱਲੇ ਜੋਬਨ, ਕਿੱਦਾਂ?
ਹੋਰ ਠੀਕ ਠਾਕ ਜੇ?
ਇੱਥੇ ਖਲੋਤਾ ਵਾਂ।
ਕਿੱਥੇ ਗਏ? ਲੰਗਰਾਂ 'ਚ ਗਏ ਹੋ?
ਓਏ ਆ ਇੱਥੇ ਮੈਂ ਚੱਲ ਨਾਲੇ ਦੁੱਧ ਪਾ ਉਹਨਾਂ ਦੇ ਨਾਲੇ ਖਾ ਪੀ ਆਉਂਦੇ ਆ।
ਨਹੀਂ ਨਹੀਂ, ਵਧੀਆ ਕੀਤਾ ਗਾ। ਮੈਂ ਯਾਰ ਡੀਕਣ ਸੀ ਜੋਧਾ ਲੈ ਕੇ ਆਉਣ ਲੱਗਾ ਸੀ ਟਰੈਕਟਰ ਸਿਰਮਾ ਵਾਲਾ, ਤੇ ਉਹ ਕਹਿੰਦਾ ਠੀਕ ਕਰਨਾ, ਤੇ ਕਹਿੰਦਾ ਮਾੜਾ ਜਿਹਾ ਵਿਖਾ ਦੇ, ਨਾਲੇ ਧਵਾਉਣਾ ਸੀ ਉਹਨੇ।
ਅੱਛਾ ਅੱਛਾ
ਤੇ ਮੈਂ ਕਿਹਾ ਚੱਲ ਮੈਂ ਇੱਥੇ ਨਾ, ਮੈਂ ਡੀਕਣ ਡਿਆ ਵਾਂ, ਕਿੰਨੇ ਚਿਰ ਦਾ ਫੋਨ ਕੀਤਾ, ਆਇਆ ਨਹੀਂ ਅਜੇ ਤੱਕ।
ਅੱਛਾ ਅੱਛਾ ਆਇਆ ਨਹੀਂ ਅਜੇ? ਚੱਲ ਕੋਈ ਗੱਲ ਨਹੀਂ, ਆ ਜਾਂਦਾ ਵਾ। ਜੇ ਆ ਜਾਣਾ ਸੀ ਉੱਥੇ ਚਾਹ ਪਾਣੀ ਪੀ ਜਾਣਾ ਸੀ।
ਉਹ ਨਹੀਂ ਆਉਣਾ ਕੀ ਸੀ ਯਾਰ, ਇਦਾਂ ਹੀ ਘਰ ਦੇ ਕੰਮ ਲੱਗੇ ਸੀ ਅਜੇ, ਸਫਾਈ ਸਫੂਈ ਡਏ ਸੀ ਕਰਨ, ਤੇ ਤਾਂ ਕਰਕੇ ਟਾਈਮ ਲੱਗਾ ਹੁੰਦਾ, ਸ਼ਾਮੀ ਜਾਵਾਂਗੇ ਘੜੀ ਘੜੀ।
ਅੱਛਾ ਅੱਛਾ ਹੂੰ ਚੱਲ ਠੀਕ ਆ। ਤੇ ਸਕੂਟਰੀ ਕਿੱਦਾਂ, ਵਧੀਆ ਚੱਲਦੀ ਆ?
ਸਕੂਟਰੀ ਤੇ ਵਧੀਆ ਵਾ, ਸਕੂਟਰੀ ਦੇ ਤੇ ਨਜ਼ਾਰੇ ਬੜੇ ਆ ਯਾਰ, ਜਿੱਥੇ ਜੀ ਕਰਦਾ ਨਾ ਚੁੱਪ ਕਰਕੇ ਲੈ ਕੇ ਚੱਲ ਜੀਦਾ ਵਾ, ਅੱਗੇ ਮੰਗਣੇ ਪੈਂਦੀ ਸੀ ਚੀਜ਼।
ਅੱਛਾ ਅੱਛਾ ਆਹੋ ਆਹੋ ਨਹੀਂ ਵਧੀਆ ਵਾ। ਹੂੰ ਸਕੂਟਰੀ ਤੇ ਯਾਰ ਤੂੰ ਹੁਣ ਲੈ ਲਈ ਆ, ਤੇ ਘਰ ਦਾ ਵੀ ਕਿਤੇ ਕਰ ਲਾ। ਇਹ ਆ ਵੀ ਘਰ ਪਿਆ ਹੋਊਗਾ ਨਾ ਤੇ ਵਧੀਆ ਲੱਗਦਾ ਵਾ। ਉੱਥੇ ਹੁਣ ਨਿਰਾ ਤੇਲ ਤੇਲ ਹੋਇਆ ਵਾ, ਤੇ ਕਿੱਦਾਂ ਉੱਥੇ ਰਹਿਣਾ ਵਾ? ਤੇ ਇਦਾਂ ਕਰ, ਜੇ ਜ਼ੋਰ ਪੈਂਦਾ ਵਾ ਨਾ ਤੇ ਦੋ ਤਿੰਨ ਕਮਰੇ ਖੜੇ ਕਰ ਲਾ।
ਮੈਂ ਵੀ ਅੱਗੇ ਇਹੋ ਸਲਾਹ ਕਰਨ ਡਿਆ ਸੀ ਘਰ, ਅਸੀਂ ਤੇ ਰੋਜ਼ ਹੀ ਇਹ ਗੱਲ ਤੇ ਚਰਚਾ ਕਰਨੇ ਆ ਵੀ ਘਰ ਦਾ ਹੁਣ ਸੋਚੀਏ ਯਾਰ, ਮੁੰਡਾ ਵੀ ਬੜਾ ਆਪਣੇ ਮਨ 'ਚ ਕਰਦਾ ਵਾ ਵੀ ਅੱਗੇ ਉਹ ਰਹਿੰਦਾ ਸੀ ਚੰਗੇ ਥਾਂ ਤੇ, ਹੁਣ ਥਾਂ ਵਾ ਮਾੜਾ।
ਅੱਛਾ। ਹੂੰ ਹੂੰ ਅੱਛਾ। ਆਹੋ।
ਤੇ ਮੈਂ ਸੋਚਣਾ ਸੀ ਆਹ ਜਿਹੜੀਆਂ ਦੋ ਦੁਕਾਨਾਂ ਵਾ ਨਾ, ਇਹੋ ਹੀ ਆਪਣੇ ਘਰ ਦੇ ਮਗਰਲਾ ਪਾਸਾ ਫਰੰਟ ਇਹੋ ਹੀ ਆ ਕਿ ਮੇਨ ਸੜਕ ਵੱਲ।
ਆਹੋ ਉਹ ਤੇ ਹੈ ਹੀ। ਆਹੋ।
ਤੇ ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਇੱਥੇ ਦੁਕਾਨਾਂ ਪਾ ਕੇ ਨਾ ਇਹਨੂੰ ਢਾਹ ਕੇ ਤੇ ਖੁੱਲਾ ਹਾਲ ਕਰ ਲਾਂ, ਤੇ ਮਗਰ ਆਪਣਾ ਘਰ ਹੋ ਜਾਊਗਾ, ਭਾਵੇਂ ਗਲੀ ਵਾਲਾ ਮੂੰਹ ਹੋ ਜਾਊਗਾ ਤਾਂ ਵੀ ਕੋਈ ਗੱਲ ਨਹੀਂ, ਤੇ ਅਸੀਂ ਰਹੀ ਜਾਣਾ ਵਾ ਉੱਥੇ ਕੀ ਆ ਹਨਾ।
ਹੂੰ ਆਹੋ। ਆਹੋ ਵੀ ਵਧੀਆ ਵਾ। ਹੂੰ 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 ਉਹ ਆ ਵਧੀਆ ਬਣ ਜਾਣਾ ਵਾ, ਨਾਲੇ ਜਿਹੜੀ ਦੁਕਾਨ ਵਾ ਉਹ ਸੜਕ ਦੇ ਉੱਤੇ ਆ ਜਾਊਗੀ।
ਹੋਰ ਕੀ, ਦਲਜੀਤ ਇਹੋ ਗੱਲੋਂ ਤੇ ਮਾਰ ਖਾ ਗਿਆ, ਉਹਦੇ ਭਾਣੇ 'ਚ ਸੀਗਾ ਵੀ ਕੋਈ ਗੱਲ ਨਹੀਂ, ਹਾਂ ਤੇ ਦੋ ਕਨਾਲਾਂ ਹੀ ਆ।
ਨਹੀਂ। ਅੱਛਾ। ਆਹੋ ਉਹਨੂੰ ਕਿਹੜਾ ਪਤਾ ਵਾ।
ਤੇ ਮੇਰਾ ਇਹ ਇਰਾਦਾ ਵਾ ਵੀ ਇੱਥੇ ਹੁਣ ਘਰ ਬਣਾਈਏ ਤੇ ਨਾਲੇ ਥੱਲੇ ਹਾਲ ਬਣਾਈਏ, ਉੱਤੇ ਘਰ ਬਣਾ ਲੈਨੇ ਆ।
ਹੂੰ ਨਹੀਂ ਵਧੀਆ ਵਾ, ਜਿੱਦਾਂ ਵੀ ਤੂੰ ਸੋਚਣ ਡਿਆ ਵਾ ਨਾ, ਵਧੀਆ ਵਾ।
ਹੂੰ ਬਾਕੀ ਵੇਖਨੇ ਯਾਰ, ਬਣਾਉਣਾ ਹੀ ਪੈਣਾ ਵਾ ਅੱਜ ਨਹੀਂ ਤੇ ਕੱਲ।
ਤੇ ਉਹ ਕਿੱਦਾਂ ਪੈਸੇ ਪੂਸੇ ਦਿੱਤੇ ਉਹਨੇ ਕਿ ਨਹੀਂ?
ਪੈਸੇ ਨਹੀਂ ਦਿੱਤੇ, ਪਰ ਮੈਂ ਡੈਡੀ ਨੂੰ ਹੁਣ ਕਹਿ ਦੇਣਾ ਕਿਸੇ ਦਿਨ, ਮੈਂ ਕਹਿਣਾ ਮੈਨੂੰ ਦਓ, ਭਾਵੇਂ ਸਾਂਝੇ ਖਾਤੇ 'ਚ ਦਿਓ, ਜਿੱਦਾਂ ਮਰਜ਼ੀ ਦਿਓ, ਪੈਸੇ ਕਢਾਓ ਇੱਥੋਂ।
ਅੱਛਾ ਹੂੰ ਓਏ ਆਹੋ ਕਹੀਂ ਮੈਂ ਵੀ ਘਰ ਬਾਹਰ ਪਾਉਣਾ ਵਾ, ਦੱਸ ਮੈਂ ਕਿੰਨਾ ਕੁ ਚਿਰ ਰਹਿਣਾ ਵਾ।
ਹਾਂ ਕੋਈ ਕੰਮ ਕਰਨ ਵਾਲੇ ਬਣੀ ਆ ਕਿ ਦੱਸ ਇਹੋ ਥੋੜੀ ਵੀ ਇਕੱਲੇ ਇਹੋ ਕੰਮ ਹੀ ਕਰਨਾ।
ਚੱਲ ਕੋਈ ਗੱਲ ਨਹੀਂ, ਆਪੇ ਦੇ ਦੂਗਾ ਫਿਰ ਹੌਲੀ ਹੌਲੀ ਜਦੋਂ ਕਿਹਾ ਉਹਨੇ ਤੇ।
ਓਏ ਆਹੋ ਦਊਗਾ ਕਿ।